ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੀ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਅੱਜ ਤਰੀਕ ਹੋ ਗਈ ਜੀ ਸਤਾਈ
ਸਤਾਈ ਤਰੀਕ ਦਿਨ ਸ਼ੁੱਕਰਵਾਰ,
ਦਿਨ ਹਾਂ ਸਤਾਈ ਤਰੀਕ ਦਿਨ ਸ਼ੁੱਕਰਵਾਰ। ਕੱਲ੍ਹ ਛੱਬੀ ਤਰੀਕ ਨੂੰ ਮੀਂਹ ਪਿਆ ਸੀਗਾ, ਬਹੁਤ ਵਧੀਆ ਸ਼ਾਮ ਨੂੰ ਮੀਂਹ ਪਿਆ,
ਦੋ ਵਜੇ ਤੋਂ ਚਾਰ ਵਜੇ ਤੱਕ।
ਹਾਂ ਦੋ ਤੋਂ ਲਾ ਕੇ ਚਾਰ ਵਜੇ ਤੱਕ, ਤੇ ਪੂਰਾ ਐਨ ਕਿਆਰੇ ਭਰ ਮੀਂਹ ਪੈ ਗਿਆ, ਤੁਹਾਨੂੰ ਦਿਖਾਉਣੇ ਆ। ਤੇ ਇਹ ਐਨ ਜਮਾਂ ਮੌਕੇ 'ਤੇ ਮੀਂਹ ਪਿਆ ਪੂਰਾ ਚੰਗਾ। ਤੇ ਮੇਰੇ ਨਾਲ ਨਾਮਜੀਤ ਵੀ ਹੈ ਇਹਦੇ, ਹਾਂ ਇੱਧਰ ਵੱਟਾਂ ਪੋਚਣ ਦਾ ਵੀ ਕੰਮ ਚੱਲਦਾ ਹੈਗਾ।
ਤੇ ਅਸੀਂ ਵੱਟਾਂ ਵੀ ਪੋਚੀ ਜਾਂਦੇ ਹਾਂ ਨਾਲ।
ਅਸੀਂ ਇਹ ਨਾਮਜੀਤ ਦੇ ਵਾਹਣ ਦੇ ਵਿੱਚ ਇੱਥੇ ਪੌਦ ਬੀਜੀ ਹੋਈ ਸੀਗੀ। ਇਹ ਹਾਂ ਇਹ ਵਾਹਣ ਇਹਦਾ ਭਾਈ ਮੁੰਡੇ ਦਾ, ਨਾਮਜੀਤ ਦਾ, ਕੋਠਾ ਮੋਟਰ।
ਸਾਡੀਆਂ ਪੌਦਾਂ ਪੂਦਾਂ ਤੇ ਵਿੱਚ ਹੀ ਡੁੱਬ।
ਤੇ ਇੱਥੇ ਅਸੀਂ ਵੀ ਬਹੁਤ ਬੀਜੀ ਸੀ। ਇਹ ਪੌਦ ਪਾਣੀ ਮੀਂਹ ਜ਼ਿਆਦਾ ਹੋਣ ਕਰਕੇ ਥੋੜ੍ਹਾ ਜਿਹਾ ਡੁੱਬ ਗਈ। ਕੱਲ੍ਹ ਸ਼ਾਮ ਨੂੰ ਤਾਂ ਅਸੀਂ ਮੈਂ ਤਾਂ ਗੇੜਾ ਮਾਰਿਆ ਨਹੀਂ, ਇਹ ਆਇਆ ਸੀਗਾ ਉਦੋਂ ਤਾਂ ਕਹਿੰਦਾ ਘੱਟ ਹੀ ਸੀਗਾ ਪਾਣੀ, ਹੁਣ ਵਾਹਵਾ ਹੋਇਆ ਪਿਆ, ਪਾਸਿਓਂ ਟੁੱਟ ਟੱਟ ਕੇ ਫਿਰ ਹੋਰ ਭਰ ਗਿਆ। ਤੇ ਇਹ ਪੌਦ ਥੋੜ੍ਹੀ ਜਿਹੀ ਡੁੱਬ ਗਈ, ਆਹ ਤਾਂ ਮਾੜੀ ਜਿਹੀ ਵੱਡੀ ਆ, ਉਹ ਛੋਟੀ ਆ, ਉਹ ਵਾਹਵਾ ਹੀ ਡੁੱਬ ਗਈ। ਹੁਣ ਇਹ ਪਾਣੀ ਥੋੜ੍ਹਾ ਜਿਹਾ ਕੱਢਣਾ ਪਊਗਾ ਕਿਸੇ ਪਾਸੇ, ਨੀਵੇਂ ਵਾਹਣ ਨੂੰ ਦੇਖਦੇ ਹਾਂ, ਕੱਢ ਦਿੰਦੇ ਹਾਂ। ਤੇ ਫਿਰ ਪੌਦ ਕਿਤੇ ਖਰਾਬ ਹੋ ਜੇ ਜ਼ਿਆਦਾ ਪਾਣੀ ਨਾਲ, ਜਦੋਂ ਬਾਹਲਾ ਚਿਰ ਖੜ੍ਹਾ ਰਿਹਾ, ਉੱਧਰੋਂ ਧੁੱਪੇ ਤੱਤਾ ਹੋ ਜੇ, ਐਂ ਵੀ ਡਰ ਹੁੰਦਾ ਹੈ ਨਾ। ਤੇ ਐਨ ਵਾਹਣ ਭਰਤੇ ਜਮਾਂ, ਮੀਂਹ ਪੂਰਾ ਵਧੀਆ ਪੈ ਗਿਆ, ਸਾਰਿਆਂ ਨੂੰ ਲੋੜ ਸੀਗੀ ਮੀਂਹ, ਲੋੜਵੰਦ ਮੌਕੇ 'ਤੇ ਮੀਂਹ ਪਿਆ ਜਮਾਂ। ਇੱਧਰ ਵੱਟਾਂ ਪੋਚੀ ਜਾਂਦੇ ਨੇ ਵਿੱਕੀ ਹੋਰੇ, ਕੋਈ ਕੱਦੂ ਕਰੀ ਜਾਂਦਾ, ਕੋਈ ਵੱਟਾਂ ਪੋਚਦਾ, ਝੋਨੇ ਦੀ ਵੀ ਲਵਾਈ ਦਾ ਕੰਮ ਚੱਲਦਾ ਸੀ ਤੇ ਨਰਮੇ ਨੂੰ ਵੀ ਪਾਣੀ ਦੀ ਲੋੜ ਸੀ। ਜਮਾਂ ਮੌਕੇ 'ਤੇ ਮੀਂਹ ਪਿਆ ਜਮਾਂ ਨਜ਼ਾਰੇਦਾਰ। ਹੁਣ ਉੱਧਰ ਗਾਹਾਂ ਗੇੜਾ ਮਾਰ ਕੇ ਆਵਾਂ ਇੱਕ ਮੈਂ, ਹਾਂ ਐਂ ਜਾ ਕੇ ਚੱਲੀਏ, ਦੇਖ ਆਉਣੇ ਆਪਾਂ ਵੀ ਕਿਵੇਂ ਕਿੱਧਰ ਨੂੰ ਜਾਂਦਾ ਪਾਣੀ, ਕੋਈ ਜਿੱਧਰ ਨੂੰ ਲੋਟ ਆਊ ਉੱਧਰ ਨੂੰ ਨੀਵੇਂ ਜਿਹੇ ਵਾਹਣ 'ਚ ਕੱਢ ਦਿਆਂਗੇ।
ਹਾਂਜੀ ਦੋਸਤੋ, ਹੁਣ ਆਪਾਂ ਉਹ ਪੌਦ ਵਾਲਾ ਤਾਂ ਪਾਣੀ ਵਾਹਣ 'ਚ ਪੈਂਦਾ ਕਰਤਾ, ਪੌਦ 'ਚੋਂ ਪਾਣੀ ਚਲੋ ਘੱਟ ਜੂਗਾ। ਅਤੇ ਹੁਣ ਪਾਉਂਦੇ ਹਾਂ ਇੱਕ ਢੋਲੀ ਕੱਖਾਂ ਵਾਲੀ ਦਵਾਈ ਖਾਲ 'ਤੇ। ਢੋਲੀ ਭਰ ਲਈ ਅਤੇ ਹੁਣ ਇਹਨੂੰ ਖਾਲ 'ਤੇ ਪਾ ਕੇ ਆਉਣੇ ਆ। ਖਾਲ 'ਤੇ ਥੋੜ੍ਹੇ ਜਿਹੇ ਕੱਖ ਹੋ ਰਹੇ ਨੇ, ਉੱਤੇ ਪਾ ਕੇ ਆਉਣੇ ਆ। ਹਾਂਜੀ ਦੋਸਤੋ, ਖੇਤ ਦੇ ਕੰਮਕਾਰ ਕਰਨ ਤੋਂ ਬਾਅਦ ਘਰੇ ਆ ਗਏ ਅਤੇ ਹੁਣ ਚਾਹ ਪੀਣ ਤੋਂ ਬਾਅਦ ਵੇਲਾ ਸ਼ਾਮ ਦਾ ਹੋ ਗਿਆ ਅਤੇ ਹੁਣ ਸੰਨੀ ਰਲਾਉਣ ਦੀ ਡਿਊਟੀ ਨਿਭਾਉਣੇ ਆ। ਇੱਧਰ ਪਾ ਲਈ ਤੂੜੀ, ਇੱਧਰ ਪਾ ਲਈ ਅਤੇ ਹੁਣ ਸੰਨੀ ਰਲਾਉਣਾ ਹੈ। ਇੱਧਰੋਂ। ਐਸ਼ੂ ਵੀ ਆ ਗਿਆ। ਹਾਂ, ਕੀ ਕਰਨਾ? ਸੋਹਣੇ ਕੱਪੜੇ ਲਿਆਂਦੇ। ਅੱਛਾ, ਤੇ ਦੀਦੀ ਵਾਸਤੇ ਵੀ ਲਿਆਂਦੇ ਨੇ ਕਿ ਤਾਂ ਇਕੱਲੇ ਦੇ ਲਿਆਂਦੇ ਨੇ?
ਹਾਂਜੀ ਜੀ।
ਦੀਦੀ ਵਾਸਤੇ ਵੀ ਲਿਆਂਦੇ?
ਬਾਈ ਪਾਪੂ।
ਅੱਛਾ,
ਮੈਂ ਵੀ ਆ ਗਿਆ।
ਕਿਹੜੇ?
ਹੈ ਲੱਗਦਾ?
ਕਹਿੰਦੀ ਨਵੇਂ ਕੱਪੜੇ ਲਿਆਂਦੇ, ਐਂ ਦੱਸਦੀ ਐ।
ਮੈਂ ਵੀ।
ਅਲੀ ਟਾਈਮ ਲੱਗਦਾ ਲੂਟਾ ਦਾ।